ਸਥਾਨਕ ਸ਼ਹਿਰ ਖਨੌਰੀ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਦੂਜੇ ਮੁਹੱਲਾ ਕਲੀਨਿਕ ਦਾ ਉਦਘਾਟਨ ਹਲਕਾ ਵਿਧਾਇਕ ਐਡਵੋਕੇਟ ਵਰਿੰਦਰ ਗੋਇਲ ਵੱਲੋਂ ਕੀਤਾ ਗਿਆ। ਇਸ ਸੰਬੰਧੀ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੂਰੇ ਹਲ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇਰਾਂ ਮੁਹੱਲਾ ਕਲੀਨਿਕ ਬਣਨੇ ਹਨ, ਜਿਨ੍ਹਾਂ ਵਿੱਚੋਂ ਦੋ ਸਿਰਫ ਸ਼ਹਿਰ ਖਨੌਰੀ ਨੂੰ ਦਿੱਤੇ ਗਏ ਹਨ। ਇਸ ਤੋਂ ਇਲਾਵਾ ਹੋਰ ਉਹਨਾਂ ਨੇ ਗੱਲਬਾਤ ਕਰਦਿਆਂ ਕੀ
ਮੁਹੱਲਾ ਕਲੀਨਿਕ ਅੱਜ ਅ, ਉਦਘਾਟਨ ਕਰਨ ਜਾ ਰਹੇ ਹੋ?
ਖਨੌਰੀ ਮੰਡੀ ਦੇ ਵਿੱਚ ਅੱਜ ਦੂਜੇ ਮੁਹੱਲਾ ਕਲੀਨਿਕ ਦਾ ਤੇ ਹਲਕੇ ਲਹਿਰੇ ਦੇ ਵਿੱਚ ਅੱਜ ਸੱਤ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਹੋਣ ਜਾ ਰਿਹਾ ਹੈ ਤੇ ਸ਼ਹਿਰ ਦੇ ਵਿੱਚ ਇਹ ਦੂਜੇ, ਕਿਉਂਕਿ ਸ਼ਹਿਰ ਆ ਪੁਲ ਜਿਹੜਾ ਇਹਨਾਂ ਨੇ ਐਨ ਐਚ ਏ ਨੇ ਗਲਤ ਬਣਾ ਦਿੱਤਾ ਗਿਆ ਸੀ, ਤਾਂ ਸਾਰੇ ਨਗਰ ਨੂੰ ਦੋ ਹਿੱਸਿਆਂ 'ਚ ਵੰਡਤਾ ਸੀ। ਸੋ ਜੋ ਇਲੈਕਸ਼ਨ ਤੋਂ ਪਹਿਲਾਂ ਸਾਡੇ ਮਾਨਨੀय ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਕਿ ਅਸੀਂ ਲੋਕਾਂ ਨੂੰ ਹੈਲਥ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਪਿੰਡਾਂ ਦੇ ਵਿੱਚ ਘਰੋਂ ਘਰੀ ਦੇਵਾਂਗੇ, ਤੇ ਉਸੇ ਕੜੀ ਦੇ ਤਹਿਤ ਮੁਹੱਲਾ ਕਲੀਨਿਕ ਅੱਜ ਇੱਥੇ ਸਾਰਾ ਸਟਾਫ, ਐਮਬੀਬੀਐਸ ਡਾਕਟਰ ਸਾਰੇ, ਉਹਨਾਂ ਦੇ ਪੂਰਾ ਸਟਾਫ ਹੈ ਜਿਹੜਾ, ਤੇ ਸਾਰੀਆਂ ਸਟੈਂਡਰਡ ਦੀਆਂ ਦਵਾਈਆਂ ਨੇ, ਸਾਰੀਆਂ ਸਟੈਂਡਰਡ ਦੀ। ਮੈਂ ਚਾਹੂੰਗਾ ਵੀ ਤੁਸੀਂ ਵੀ ਉੱਥੇ ਦੇਖ ਕੇ ਆਓ ਤੇ ਲੋਕਾਂ ਨੂੰ ਦਿਖਾਓ ਵੀ ਸਾਰੀਆਂ ਸਟੈਂਡਰਡ ਦੀਆਂ ਕੰਪਨੀ ਦੀਆਂ ਜਿਹੜੀਆਂ ਦਵਾਈਆਂ ਨੇ ਉਹ ਲੋਕਾਂ ਨੂੰ ਇੱਥੇ ਮਿਲਣਗੀਆਂ। ਜਿਹੜਾ ਪਹਿਲਾ ਮੁਹੱਲਾ ਕਲੀਨਿਕ ਚੱਲ ਰਿਹਾ ਹੈ, ਉੱਥੇ ਅੱਸੀ ਨੱਬੇ ਪੇਸ਼ੈਂਟ ਦੀ ਐਵਰੇਜ ਹੈ। ਸੋ ਇਸ ਮੁਹੱਲਾ ਕਲੀਨਿਕ ਦੇ ਨਾਲ ਆਮ ਲੋਕਾਂ ਨੂੰ ਬਿਲਕੁਲ ਫਾਇਦਾ ਹੋਏਗਾ। ਸੋ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਅਸੀਂ ਸਟੈਪ ਬਾਈ ਸਟੈਪ ਪੂਰੇ ਕਰ ਰਹੇ ਹਾਂ, ਭਾਵੇਂ ਬਿਜਲੀ ਦੀ ਗੱਲ ਹੋਵੇ, ਭਾਵੇਂ ਮੁਹੱਲਾ ਕਲੀਨਿਕਾਂ ਦੀ ਹੋਵੇ, ਭਾਵੇਂ ਸਕੂਲਾਂ ਦੀ ਦਸ਼ਾ ਸੁਧਾਰਨ ਦੀ ਹੋਵੇ, ਉਹ ਅਸੀਂ ਸਾਰਾ ਪੂਰਾ ਕਰ ਰਹੇ ਹਾਂ।
ਸਰ, ਟੋਟਲ ਹੁਣ ਤੱਕ ਲਹਿਰੇ ਹਲਕੇ 'ਚ ਕਿੰਨੇ ਮੁਹੱਲਾ ਕਲੀਨਿਕ ਹੋ ਗਏ?
ਟੋਟਲ ਬਾਰਾਂ ਮੁਹੱਲਾ ਕਲੀਨਿਕ ਹਲਕੇ ਲਹਿਰੇ ਦੇ ਵਿੱਚ ਹੋ ਗਏ। ਤੇ ਮੈਨੂੰ ਇਸ ਚੀਜ਼ ਦੀ ਵੀ ਬੜੀ ਖੁਸ਼ੀ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਕਹੀ ਸੀ ਕਿ ਹਲਕਾ ਲਹਿਰਾ ਪਛੜਿਆ ਹੋਇਆ ਵੀ ਅਸੀਂ ਇਹਦਾ ਪਛੜਾਪਨ ਦੂਰ ਕਰਾਂਗੇ। ਜਦੋਂ ਮੈਂ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਵੀ ਸਾਡਾ ਮੈਡੀਕਲ ਫੈਸਿਲਿਟੀ ਕੰਨੀਓ ਸਾਡਾ ਬਹੁਤ ਪਛੜਿਆ ਹੋਇਆ ਹੈ, ਤਾਂ ਉਹਨਾਂ ਨੇ ਸਪ ਸਪੈਸ਼ਲ ਮਤਲਬ ਧਿਆਨ ਦੇ ਕੇ ਅੱਜ ਜ਼ਿਲ੍ਹੇ ਸੰਗਰੂਰ ਦੇ ਵਿੱਚ ਪੰਦਰਾਂ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਹੋ ਰਿਹਾ ਹੈ, ਜਿਹਦੇ ਵਿੱਚੋਂ ਸੱਤ ਇਕੱਲੇ ਲਹਿਰੇ ਦੇ ਵਿੱਚ ਨੇ।
Thank you.